आप देख रहे हो Daily Public Live।
ਮੁਰਦਾਬਾਦ, ਮੁਰਦਾਬਾਦ! ਕ੍ਰਸ਼ਰ ਇੰਡਸਟਰੀ ਮੁਰਦਾਬਾਦ! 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 ਕ੍ਰਸ਼ਰ ਇੰਡਸਟਰੀ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਲੋਡਡ ਟਰਾਲੀ ਦੇ ਟਕਰਾਉਣ ਨਾਲ ਮੋਟਰ ਸਵਾਰ ਦੀ ਮੌਤ, ਲੋਕਾਂ ਵੱਲੋਂ ਨੈਸ਼ਨਲ ਹਾਈਵੇ ਜਾਮ। ਬਹੇੜੀਆਂ ਸੁਜਾਨਪੁਰ ਰੋਡ ਤੇ ਦਰਿਆ ਤੋਂ ਚੱਲਣ ਵਾਲੀ ਲੋਡਡ ਟਰਾਲੀ ਦੇ ਨਾਲ ਮੋਟਰਸਾਈਕਲ ਸਵਾਰ ਦੀ ਟਕਰਾਉਣ ਨਾਲ ਮੌਤ ਹੋ ਗਈ, ਜਿਸ ਦੇ ਚਲਦੇ ਗੁੱਸੇ ਵਿੱਚ ਆ ਕੇ ਲੋਕਾਂ ਵੱਲੋਂ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਅਤੇ ਉਕਤ ਰੋਡ ਤੋਂ ਲੋਡਡ ਟਰਾਲੀਆਂ ਬੰਦ ਕਰਨ ਦੀ ਮੰਗ ਕੀਤੀ ਗਈ। ਪੁਲਿਸ ਪ੍ਰਸ਼ਾਸਨ ਵੀ ਹਾਈਵੇ ਜਾਮ ਤੇ ਪਹੁੰਚਿਆ, ਪਰ ਲੋਕਾਂ ਵੱਲੋਂ ਮਾਧੋਪੁਰ ਸੁਜਾਨਪੁਰ ਨੈਸ਼ਨਲ ਹਾਈਵੇ ਜਾਮ ਕਰਕੇ 2.5 ਘੰਟੇ ਤੋਂ ਰੱਖਿਆ ਹੋਇਆ ਹੈ। ਲੋਕਾਂ ਦਾ ਕਹਿਣਾ ਹੈ ਕਿ ਡੀਸੀ ਮੈਡਮ ਆਪ ਆ ਕੇ ਭਰੋਸਾ ਦੇਣ ਕਿ ਅੱਗੇ ਤੋਂ ਲੋਡਡ ਗੱਡੀਆਂ ਇਸ ਰੋਡ ਤੇ ਨਹੀਂ ਚੱਲਣਗੀਆਂ ਤਾਂ ਹੀ ਜਾਮ ਹਟਾਉਣਗੇ।
ਸਟੇਟ ਗੌਰਮੈਂਟ ਨੂੰ ਮੈਂ ਇਹ ਆਪਣੀ ਅਰਦਾਸ ਕਰਦਾ ਹਾਂ ਕਿ ਮੇਰਾ ਦੋ ਭਤੀਜੇ ਆ, ਮੇਰਾ ਪਿਓ ਵੀ ਮੇਰੇ ਸਿਰ ਤੇ ਨਹੀਂ ਤੇ ਮੇਰੇ ਛੋਟੇ ਛੋਟੇ ਭਤੀਜੇ ਆ, ਉਹਨਾਂ ਦਾ ਕੱਲ੍ਹ ਤੋਂ ਮੇਰੀ ਸਟੇਟ ਗੌਰਮੈਂਟ ਉਹਨਾਂ ਦਾ ਰੋਜ਼ਗਾਰ ਦੇ, ਗੌਰਮੈਂਟ ਮੁਲਾਜ਼ਮ ਦੀ ਨੌਕਰੀ ਦੇ। ਔਰ ਜਿਹੜਾ ਮੇਰੇ गांव के बीच में ਜਿਹੜਾ ਨਿਕਲਦਾ ਹੈ ਰਸਤਾ ਇੱਕ, ਉਹਦੇ ਵਿੱਚ ਹੈਵੀ ਵਹੀਕਲ ਬੰਦ ਹੋਣੇ ਚਾਹੀਦੇ ਆ। ਪੂਰੀ ਦੁਨੀਆ, ਪੂਰੀ ਪਬਲਿਕ ਪਰੇਸ਼ਾਨ ਹੈ, ਉਹ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ। ਔਰ ਰਸਤੇ ਦੋ ਸਕੂਲ ਹੈ, ਉਹ ਬੱਚੇ ਵੀ ਰੋਡ ਕ੍ਰਾਸ ਕਰਦੇ ਆ। ਕੱਲ੍ਹ ਨੂੰ ਮੇਰਾ ਅੱਜ ਭਰਾ ਗਿਆ ਹੈ, ਕੱਲ੍ਹ ਨੂੰ ਕਿਸੇ ਦਾ ਬੱਚਾ ਵੀ ਚਲਾ ਜਾਏਗਾ। ਟਰਾਲੀ ਭਰੀ ਪੱਥਰਾਂ ਦੀ ਹੈ, ਉਹ ਜਿਹਦੇ ਤੇ ਵੀ ਲੰਘੂਗੀ, ਉਹ ਬੱਚੇ ਦਾ ਲੱਭਣਾ ਕੁਛ। ਪਰ ਮੈਂ ਸਟੇਟ ਗੌਰਮੈਂਟ ਨੂੰ ਇਹੀ ਅਰਦਾਸ ਕਰਦਾ ਕਿ ਇਸ ਮਾਮਲੇ ਨੂੰ ਜਲਦੀ ਜਲਦੀ ਅਭੀ ਸਾਨੂੰ ਡਿਸੀਜਨ ਦਿਓ ਔਰ ਇਸ ਸਾਡਾ ਜਿਹੜਾ ਅਰਦਾਸ ਹੈ ਉਹ ਸਾਡੀ ਪੂਰੀ ਕੀਤੀ ਜਾਏ। ਸਾਡੇ ਬੱਚਿਆਂ ਦਾ, ਸਾਡਾ ਜਿਹੜਾ ਫਿਊਚਰ ਅੱਗੇ ਆਣੇ ਵਾਲਾ, ਉਹਨਾਂ ਫਿਊਚਰ ਦੇ ਵਿੱਚ ਉਹਨਾਂ ਨੂੰ ਅੱਗੇ ਕੁਛ ਮਿਲੇ ਤਾਂ ਕਿ ਉਹ ਆਪਣਾ ਘਰ ਪਰਿਵਾਰ ਚਲਾ ਸਕਣ, ਕਿਉਂਕਿ ਮੇਰੇ ਪਿਓ ਦਾ ਸਾਇਆ ਵੀ ਨਹੀਂ ਤੇ ਉਹਦੇ ਪਿਓ ਦਾ ਸਾਇਆ ਵੀ ਉੱਡ ਗਿਆ ਸਿਰ ਤੋਂ। ਤੇ ਅੱਗੇ ਜਿਹੜਾ ਆਉਣ ਵਾਲਾ ਸਿਸਟਮ ਹੈ, ਉਹ ਤੁਹਾਨੂੰ ਪਤਾ ਹੈ ਕਿ ਬਿਨਾਂ ਪੈਸੇ ਤੇ, ਬਿਨਾਂ ਰੋਜ਼ਗਾਰ ਤੇ ਕੰਮ ਨਹੀਂ ਚੱਲਦਾ। ਤੇ ਮੈਂ ਇਹੀ ਮੰਗ ਕਰਦਾ ਕਿ ਉਹਨਾਂ ਨੂੰ ਇਹ ਰੋਜ਼ਗਾਰ ਦਿੱਤਾ ਜਾਏ ਸਟੇਟ ਗੌਰਮੈਂਟ की तरफ से और अपने प्रशासन की तरफ से। बाकी यही है।